ਜਿੱਡੀ ਅਫਸਰਸ਼ਾਹੀ ਆ, ਜਿੰਨੇ ਮੰਤਰੀ ਸੰਤਰੀ ਨੇ, ਉਹ ਕਿਸੇ ਪਾਰਟੀ ਦੇ ਹੋਣ, ਜ਼ਮੀਨਾਂ ਦੇ ਵੱਡੇ ਟੋਟੇ ਹੈ ਹੀ ਉਹਨਾਂ ਕੋਲੇ ਨੇ। ਇਸ ਕਰਕੇ ਉਹ ਆਪਣਿਆਂ ਦੇ ਖਿਲਾਫ ਕਿਵੇਂ ਚੱਲ ਜੂ? ਲੱਗਦਾ ਵੀ ਜਿਹੜੇ ਲੋਕ ਸਾਡੇ ਕਹੇ ਤੇ ਬਹਿੰਦੇ ਸੀ, ਸਾਡੇ ਕਹੇ ਤੇ ਖੜਦੇ ਸੀ, ਹੁਣ ਇਹ ਜ਼ਮੀਨ ਦੀ ਗੱਲ ਕਰਨ ਲੱਗੇ। ਜਿਨ੍ਹਾਂ ਦੀਆਂ ਔਰਤਾਂ ਨੂੰ ਪੱਠਿਆਂ ਦੀ ਪੰਡ ਬਦਲੇ ਇਹ ਜਲੀਲ ਕਰਦੇ ਸੀ, ਉਹਨਾਂ ਦੀ ਐਕਸਪਲੋਇਟੇਸ਼ਨ ਕਰਦੇ ਸੀ, ਅੱਜ ਉਹਨਾਂ ਔਰਤਾਂ ਨੇ ਦਾਤੀ ਇਹਨਾਂ ਦੇ ਗਲਾਂ ਨੂੰ ਪਾਉਣੀ ਸ਼ੁਰੂ ਕਰਤੀ। ਇਸ ਗੱਲ ਦੀ ਤਕਲੀਫ ਆ।
हम मेहनत कश इस दुनिया के जब अपना हिस्सा मांगेंगे, एक बाग नहीं एक खेत नहीं हम सारी दुनिया मांगेंगे। ਮੁਕੇਸ਼ ਜੀ, ਇੱਕ ਵੱਡਾ ਸਵਾਲ ਇਹ ਆ, ਇਹ ਕਾਨੂੰਨ ਬਣਾ ਦਿੱਤਾ ਗਿਆ, ਭਾਰਤ ਦੀ ਪਾਰਲੀਮੈਂਟ 'ਚ ਇਹ ਕਾਨੂੰਨ ਬਣਿਆ, ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਵੀ ਇਹ ਕਾਨੂੰਨ ਲਾਗੂ ਕਰਨਾ ਕਿਸੇ ਸਰਕਾਰ ਦੇ ਏਜੰਡੇ ਤੇ ਨਹੀਂਗਾ ਵੀ ਜਿਨ੍ਹਾਂ ਕੋਲ ਵੱਧ ਜ਼ਮੀਨਾਂ ਨੇ ਉਹ ਖੋਹ ਕੇ ਆਮ ਲੋਕਾਂ 'ਚ, ਗਰੀਬਾਂ ਦੇ ਵਿੱਚ ਵੰਡੀਆਂ ਜਾਣ। ਪਿੱਛੇ ਜਿਹੇ ਚਰਨਜੀਤ ਚੰਨੀ ਨੇ ਇੱਕ ਵਾਰੀ ਇਹ ਗੱਲ ਕੀਤੀ ਸੀ ਵੀ ਲੈਂਡ ਸੀਲਿੰਗ ਐਕਟ ਅਸੀਂ ਲਾਗੂ ਕਰਾਂਗੇ, ਤਾਂ ਫਿਰ ਚੰਨੀ ਸਾਹਿਬ ਵੀ ਉਹਦੇ ਤੇ ਮਤਲਬ ਐਦਾਂ ਚੁੱਪ ਕਰ ਗਏ, ਇੰਨੀ ਮਤਲਬ ਉਹ ਉਹਨਾਂ ਦੇ ਕਬਰਾਂ ਦੀ ਚੁੱਪ ਛਾ ਗਈ। ਉਸ ਤੋਂ ਬਾਅਦ ਜੇ ਪੱਤਰਕਾਰ ਵੀ ਚੰਨੀ ਸਾਹਿਬ ਨੂੰ ਇੱਕ ਦੋ ਵਾਰੀ ਪੁੱਛੇ ਵੀ ਤੁਸੀਂ ਉਹ ਗੱਲ ਬੋਲੀ ਸੀ, ਤਾਂ ਉਹ ਕਹੇ ਛੱਡ ਛੱਡ ਛੱਡੋ। ਇਹ ਕੀ ਚੱਕਰ ਹੈ?
ਅਸਲ ਦੇ ਵਿੱਚ ਇਹਦਾ ਚੰਨੀ ਦੀ ਕੋਠੀ ਅੱਗੇ ਮਜ਼ਦੂਰਾਂ ਨਾਲ ਉਦੋਂ ਪੂਰਾ ਜਿਹੜਾ ਮੁਕਾਬਲਾ ਚੱਲਿਆ, ਜਿਹ ਤੋਂ ਬਾਅਦ ਚੰਨੀ ਨੇ ਇਹ ਬਿਆਨ ਤਾਂ ਦਿੱਤਾ, ਚਾਰ ਘੰਟੇ ਬਾਅਦ ਉਹਨੇ ਇਹਦੇ ਤੇ ਗਲਤੀ ਵੀ ਮੰਨ ਲਈ ਵੀ ਇਹ ਗਲਤ ਹੋ ਗਿਆ। ਇਹਦਾ ਮੀਨਿੰਗ ਸਾਫ਼ ਆ ਵੀ ਉਹ ਉਹਨਾਂ ਵੱਡੀਆਂ ਹਾਕਮ ਜਮਾਤਾਂ ਦੇ ਨਾਲ, ਉਹਨਾਂ ਵੱਡੇ ਧਨਾਢਾਂ ਦੇ ਨਾਲ ਖੜਾ ਜਿਹੜੇ ਇਹਨਾਂ ਨੂੰ ਬਹੁਤ ਮੋਟਾ ਫੰਡ ਦੇ ਕੇ ਜਿਹੜਾ ਸਿਸਟਮ ਨੂੰ ਚਲਾਉਂਦੇ ਨੇ। ਹੁਣ ਜਿਹੜੀ ਚੰਦਭਾਨ ਦੀ ਘਟਨਾ, ਇੱਥੇ ਵੀ ਗਮਦੂਰ ਸਿੰਘ ਇੱਥੋਂ ਦਾ ਜਿਹੜਾ ਮਰਜ਼ੀ ਐਮਐਲਏ ਬਣ ਜੇ, ਉਹਨੂੰ ਮੋਟਾ ਫੰਡ ਦਿੰਦਾ। ਇਸੇ ਕਰਕੇ ਜਿਹੜੀ ਮਰਜ਼ੀ ਪਾਰਟੀ ਦਾ ਐਮਐਲਏ ਬਣ ਜੇ, ਉਹਦੀ ਚੌਂਕੀ ਜ਼ਰੂਰ ਭਰਦਾ। ਅਸਲ ਦੇ ਵਿੱਚ ਉਹ ਮੋਟੀਆਂ ਜ਼ਮੀਨਾਂ 'ਚੋਂ ਫੰਡ ਆ ਜਿਹੜਾ ਕਮਿਸ਼ਨ ਆ, ਉਹ ਇਹਨਾਂ ਮੰਤਰੀਆਂ ਨੂੰ ਜਾਂਦਾ। ਇਸ ਕਰਕੇ ਉਹਦੇ ਤੇ ਕੋਈ ਬੋਲਣ ਨੂੰ ਤਿਆਰ ਨਹੀਂ ਔਰ ਉਹਦੇ ਲਈ ਲੋਕਾਂ ਨੂੰ ਆਪਦੇ ਹੱਕ ਤੇ ਦਾਅਵਾ ਆਪ ਕਰਨਾ ਪੈਣਾ।
ਪਰ ਇਹ ਜਿਹੜਾ ਕਾਨੂੰਨ ਬਣਾਇਆ ਸੀਗਾ, ਇਹ ਵੀ ਕਾਂਗਰਸ ਗਵਰਨਮੈਂਟ ਨੇ ਬਣਾਇਆ ਸੀ ਤੇ ਚੰਨੀ ਸਾਹਿਬ ਵੀ ਕਾਂਗਰਸ ਗਵਰਨਮੈਂਟ ਦੇ, ਕਾਂਗਰਸ ਪਾਰਟੀ ਦੇ ਨੇ, ਪਰ ਫਿਰ ਵੀ ਚਰਨਜੀਤ ਚੰਨੀ ਨੂੰ ਕੀ ਪਾਰਟੀ ਦੇ ਅੰਦਰੋਂ ਕਿਸੇ ਨੇ ਲੱਗਦਾ ਕਿ ਮਤਲਬ ਦਬਕਾ ਮਾਰਿਆ ਵੀ ਆਹ ਕੀ ਬੋਲੀ ਜਾਂਦਾ?
ਦੇਖੋ, ਲੋਕਾਂ ਦੇ ਜ਼ੋਰ ਤੇ ਕਾਨੂੰਨ ਬਣਦੇ ਨੇ ਤੇ ਲੋਕਾਂ ਦੇ ਜ਼ੋਰ ਤੇ ਹੀ ਲਾਗੂ ਹੁੰਦੇ ਨੇ ਔਰ ਲੋਕ ਹੀ ਕਾਨੂੰਨ ਨੂੰ ਰੱਦ ਵੀ ਕਰਵਾ ਲੈਂਦੇ ਨੇ। ਜਦੋਂ ਇਹ ਕਾਨੂੰਨ ਬਣਿਆ, ਇਹ ਇਹਨਾਂ ਨੇ ਕੋਈ ਆਪਦੀ ਖੁਸ਼ੀ ਨਾਲ ਨਹੀਂ ਸੀ ਬਣਾਇਆ। ਅਸਲ ਦੇ ਵਿੱਚ ਉਦੋਂ ਨਕਸਲਬਾੜੀ ਦਾ ਅੰਦੋਲਨ ਜ਼ੋਰਾਂ ਤੇ ਸੀ। ਜਿਹੜੇ ਲੋਕ ਨੇ ਉਹ ਝੰਡਾ ਲਾ ਕੇ ਫਿਰ ਆਪ ਜ਼ਮੀਨ 'ਚ ਕਬਜ਼ਾ ਕਰਨ ਵਾਲੇ ਪਾਸੇ ਨੂੰ ਤੁਰ ਗਏ, ਤਾਂ ਇਹਨਾਂ ਨੇ ਲੋਕਾਂ ਦੇ ਅੰਦੋਲਨ ਨੂੰ ਠੰਡਾ ਕਰਨ ਦੇ ਲਈ ਇਹਨਾਂ ਨੇ ਇਹ ਇੱਕ ਕਾਨੂੰਨ ਲਿਆਂਦਾ ਵੀ ਦੇਖੋ ਜੀ, ਅਸੀਂ ਤਾਂ ਵੰਡ ਕਰਤੀ ਆ, ਕਾਨੂੰਨ ਲਾਗੂ ਕਰਤਾ, ਹੁਣ ਇੱਥੇ ਕੋਈ ਜ਼ਮੀਨ ਦਾ ਮਸਲਾ ਨਹੀਂ। ਹੁਣ ਵੀ ਤੁਸੀਂ ਗੱਲ ਕਰ ਲਓ ਤਾਂ ਕਹਿਣਗੇ ਜ਼ਮੀਨ ਦਾ ਮੁੱਦਾ ਹੀ ਨਹੀਂ ਹੈ। ਤੇ ਇੱਕ ਪਾਸੇ ਸੁਖਬੀਰ ਬਾਦਲ ਉਹ ਇੰਟਰਵਿਊ ਦਿੰਦਾ, ਕਹਿੰਦਾ ਵੀ ਮੈਂ ਪੱਚੀ ਸੌ ਕਿੱਲੇ ਦੀ ਖੇਤੀ ਕਰਦਾ। ਤੁਸੀਂ ਇਹ ਦੱਸੋ ਫਿਰ ਉਹਨਾਂ ਦੇ ਕਾਨੂੰਨ ਲਾਗੂ ਕਿਉਂ ਨਹੀਂ ਕਰਦੇ? ਅਸਲ ਦੇ ਵਿੱਚ ਕਿਉਂਕਿ ਇਹ ਆਪ ਉਹਨਾਂ ਵੱਡੀਆਂ ਜਗੀਰਾਂ ਦੇ ਮਾਲਕ ਨੇ ਤੇ ਆਪਦੇ ਤੇ ਇਹ ਕਾਨੂੰਨ ਕਿਸੇ ਨਾਲ ਵੀ ਲਾਗੂ ਨਹੀਂ ਕਰਨਗੇ। ਇਹ ਕਾਨੂੰਨ ਨੇ ਲਾਗੂ ਲੋਕਾਂ ਦੇ ਜ਼ੋਰ ਤੇ ਹੋਣਾ, ਔਰ ਜਿੱਦੇ ਲੋਕ ਡੰਡੇ 'ਚ ਝੰਡਾ ਪਾ ਕੇ ਉਹਨਾਂ ਜ਼ਮੀਨਾਂ 'ਚ ਵੜੇ, ਉਦੇ ਇਹ ਕਾਨੂੰਨ ਧਰਤੀ ਤੇ ਲਾਗੂ ਹੋਣੇ ਆ। ਉਦੇ ਬੇਜ਼ਮੀਨਿਆਂ ਕੋਲੇ ਆਪਦੀਆਂ ਜ਼ਮੀਨਾਂ, ਆਪਦੀਆਂ ਮੋਟਰਾਂ ਹੋਣਗੀਆਂ।
ਦੇਖੋ ਜੀ, ਅੱਜ ਅਸੀਂ ਸਮਾਜ ਦੇ ਵਿੱਚ ਚਾਰ ਤਰ੍ਹਾਂ ਦੇ ਮਨੁੱਖ ਦੇਖਦੇ ਹਾਂ। ਇੱਕ, ਜਿਨ੍ਹਾਂ ਨੂੰ ਵੀਆਈਪੀ ਸਮਝਿਆ ਜਾਂਦਾ, ਜਿਨ੍ਹਾਂ ਨੂੰ ਵੱਡੇ ਉੱਚੇ ਬੰਦੇ ਸਮਝਿਆ ਜਾਂਦਾ ਹੈ। ਇਸ ਕਰਕੇ ਨਹੀਂ ਕਿ ਉਹਨਾਂ ਕੋਲ ਅਕਲ ਵੱਧਦਾ, ਉਹਨਾਂ ਕੋਲ ਬੁੱਧੀ ਵੱਧਦਾ, ਉਹਨਾਂ ਕੋਲ ਗੁਣ ਵੱਧਦਾ, ਇਸ ਕਰਕੇ ਉਹਨਾਂ ਕੋਲ ਪੈਸਾ ਵੱਧਦਾ, ਉਹਨਾਂ ਕੋਲ ਜਾਇਦਾਦ ਵੱਧਦਾ। ਦੂਜੇ ਨੰਬਰ ਤੇ ਨਾਰਮਲ ਇਨਸਾਨ, ਤੀਜੇ ਨੰਬਰ ਤੇ ਜਿਹਨੂੰ ਅਸੀਂ ਕਹਿ ਦਿੰਦੇ ਨੇ ਕਿ ਮੱਧ ਵਰਗ ਆ ਗਿਆ ਜੀ, ਔਰ ਚੌਥੇ ਨੰਬਰ ਤੇ ਜਿਹੜਾ ਗਰੀਬ ਤਬਕਾ, ਜਿਹਨੂੰ ਮਜ਼ਦੂਰ ਕਹਿੰਦੇ ਨੇ, ਕਿਰਤੀ ਕਹਿੰਦੇ ਨੇ। ਔਰ ਇਹ ਜਿਹੜੀ ਸਾਡੇ ਸਮਾਜ ਦੇ ਵਿੱਚ ਇੱਜ਼ਤ ਹੈ ਨਾ, ਇੱਜ਼ਤ, ਮਾਨ, ਸਨਮਾਨ, ਇਹ ਵੀ ਪੈਸੇ ਤੇ ਧਨ ਦੇ ਆਧਾਰ ਤੇ ਹੀ ਮਿਲਦਾ। ਪਿੰਡਾਂ ਦੇ ਵਿੱਚ ਆ ਜਿਹੜਾ ਚੰਦ ਭਾਨ ਦੇ ਵਿੱਚ, ਮੁਕੇਸ਼ ਜੀ, ਮੈਨੂੰ ਇੰਜ ਲੱਗਦਾ ਵੀ ਜੇਕਰ ਦੂਜੇ ਪਾਸੇ ਮਜ਼ਦੂਰ ਨਾ ਹੁੰਦੇ ਤਾਂ ਸ਼ਾਇਦ ਪੁਲਿਸ ਇੱਥੋਂ ਤੱਕ ਨਾ ਜਾਂਦੀ।
ਇਹ ਬਿਲਕੁਲ ਸੱਚ ਆ, ਕਿਉਂਕਿ ਜਿਵੇਂ ਅਸੀਂ ਗੱਲ ਕਰਦੇ ਆ ਵੀ ਜਿੱਥੇ ਜਮਾਤੀ ਪਾੜਾ ਉੱਥੇ ਜਾਤ ਵਾਲਾ ਸਵਾਲ ਵੀ ਆ। ਇਸ ਗੱਲ ਦਾ ਕੀਲਾ ਉਹਨਾਂ ਦੇ ਗਰਦਨ ਦੇ ਵਿੱਚ ਆਕੜਿਆ ਹੋਇਆ। ਇਹੀ ਜੀ ਘਟਨਾ ਇਦੋਂ ਪਹਿਲਾਂ ਝਲੂਰ ਦੇ ਵਿੱਚ ਹੋਈ, ਜਦੋਂ ਉਹਨਾਂ ਨੇ ਤੀਜਾ ਹਿੱਸਾ ਮੰਗਿਆ। ਇਹੀ ਘਟਨਾ ਮੰਡੌਰ ਪਿੰਡ ਦੇ ਵਿੱਚ ਹੋਈ। ਪ੍ਰੀਤ ਕੰਬਾਈਨ ਦਾ ਮਾਲਕ, ਜਿਹਦਾ ਕਈ ਦੇਸ਼ਾਂ ਦੇ ਵਿੱਚ ਉਹਦੀ ਕੰਬਾਈਨ ਦੀ ਵਿਕਰੀ ਹੁੰਦੀ ਆ, ਤਿੰਨ ਹਜ਼ਾਰ ਵਿੱਘੇ ਦਾ ਮਾਲਕ ਆ, ਉਹ ਆ ਕੇ ਪਿੰਡ ਮੀਟਿੰਗ ਕਰੇ ਵੀ ਆ ਵਿਹੜੇ ਵਾਲਿਆਂ ਨੂੰ ਜ਼ਮੀਨ ਨਹੀਂ ਲੈਣ ਦੇਣੀ, ਤੇ ਫਿਰ ਤੁਸੀਂ ਇਸ ਗੱਲ ਤੋਂ ਹਿਸਾਬ ਲਾ ਸਕਦੇ ਹੋ ਕਿ ਉਹਨਾਂ ਨੂੰ ਇਹ ਵੀ ਜਿਹੜੇ ਸਾਡੇ ਮੂਹਰੇ ਝੁਕਦੇ ਸੀ ਅੱਜ ਸਿਰ ਕਿਵੇਂ ਚੱਕਣ ਲੱਗ ਗਏ। ਇਸ ਗੱਲ ਦੀ ਰੜਕ ਪਿੱਛੇ ਇਹ ਜਿਹਾ ਸਾਰਾ ਕੁਝ ਹੁੰਦਾ। ਅਸਲ ਦੇ ਵਿੱਚ ਮਾਮਲਾ ਇਕੱਲੇ ਜ਼ਮੀਨ ਦੇ ਥੋੜੇ ਜਿਹੇ ਟੋਟੇ ਦਾ ਨਹੀਂ, ਸਵਾਲ ਉਹਨਾਂ ਦੇ ਹੰਕਾਰ ਨੂੰ ਸੱਟ ਜਿਹੜੀ ਵੱਜਦੀ ਆ, ਜਿਹੜੀ ਹੁਣ ਤੱਕ ਮਰਜ਼ੀ ਚਲਾਉਂਦੇ ਸੀ, ਉਹਦੀ ਮਰਜ਼ੀ ਦੇ ਖਿਲਾਫ ਸਾਡੇ ਲੋਕ ਬੋਲਣ ਲੱਗ ਗਏ, ਉਸ ਗੱਲ ਦੀ ਤਕਲੀਫ ਚੋਂ ਇਹ ਸਾਰਾ ਕੁਝ ਵਾਪਰਦਾ।
ਸਵਾਲ ਸਿਰਫ ਇੱਥੇ ਵੀ ਨਹੀਂ ਹੈ, ਸਵਾਲ ਇਹ ਵੀ ਹੈ ਕਿ ਜਦੋਂ ਕੋਈ ਬੰਦਾ ਆਪਣੇ ਹੱਕ ਲਈ ਬੋਲਦਾ, ਉਹ ਫਿਰ ਪੂਰਾ ਮੰਗਦਾ। ਸੋ ਮਜ਼ਦੂਰ ਬੋਲਣਗੇ, ਉਹ ਪੂਰਾ ਮੰਗਣਗੇ। ਦੇਖੋ, ਔਰਤਾਂ ਤੇ ਦਲਿਤ, ਇਹ ਦੋ ਵੱਡਾ ਹਿੱਸਾ ਸਾਡੇ ਸਮਾਜ ਦਾ ਜਿਹੜੇ ਅੱਜ ਤੱਕ ਇਸ ਕਰਕੇ ਥੱਲੇ ਨੇ, ਨਰੜੇ ਹੋਏ ਨੇ, ਦਬੇ ਹੋਏ ਨੇ, ਕਿਉਂਕਿ ਰਾਈਟ ਟੂ ਪ੍ਰਾਪਰਟੀ ਦਾ ਜੋ ਮੁੱਦਾ ਹੈ ਉਹ ਦਲਿਤਾਂ ਬਾਰੇ ਤੇ ਔਰਤਾਂ ਬਾਰੇ ਕਦੇ ਵਿਚਾਰਿਆ ਨਹੀਂ ਗਿਆ। ਇੱਕ ਵਾਰ ਪਾਰਲੀਮੈਂਟ 'ਚ ਮੁੱਦਾ ਉੱਠਿਆ ਕਿ ਰਾਈਟ ਟੂ ਪ੍ਰਾਪਰਟੀ ਨੂੰ ਮੌਲਿਕ ਅਧਿਕਾਰਾਂ 'ਚ ਸ਼ਾਮਲ ਕਰਨਾ ਚਾਹੀਦਾ, ਤਾਂ ਵੱਡਾ ਬਹੁਮਤ ਇਹਦੇ ਖਿਲਾਫ ਉੱਠ ਖੜਾ ਹੋਇਆ। ਰਾਈਟ ਟੂ ਪ੍ਰਾਪਰਟੀ ਨੂੰ ਇੱਕ ਵਾਰ ਮੌਲਿਕ ਅਧਿਕਾਰਾਂ 'ਚ ਮੁਕੇਸ਼ ਜੀ ਸ਼ਾਮਲ ਕਰਨ ਲੱਗੇ ਸੀ, ਫਿਰ ਇਹ ਤੇ ਰੌਲਾ ਪੈ ਗਿਆ ਤੇ ਉੱਥੇ ਇਹਨਾਂ ਨੇ ਰੱਦ ਕਰਤਾ ਕਿ ਇਹ ਤਾਂ ਕਰ ਨਹੀਂ ਸਕਦੇ। ਹੁਣ ਅਸਲ 'ਚ ਪ੍ਰੋਬਲਮ ਮੈਨੂੰ ਇਹ ਲੱਗਦੀ ਹੈ ਕਿ ਜਿਵੇਂ ਕੋਈ ਭੂਆ ਕੋਈ ਭੂਆ ਆਪਣਾ ਬਣਦਾ ਹਿੱਸਾ ਮੰਗ ਲੇ, ਕੋਈ ਭੈਣ ਜਿਹੜੀ ਜਿਹੜੇ ਪਿਓ ਦੇ ਘਰ ਜੰਮੀ ਹੈ ਉੱਥੋਂ ਆਪਣਾ ਬਣਦਾ ਹਿੱਸਾ ਮੰਗ ਲੇ, ਤਾਂ ਜਿਹੜੀ ਅੱਗ ਉਦੋਂ ਲੱਗਦੀ ਹੈ ਨਾ, ਉਸੇ ਤਰ੍ਹਾਂ ਦੀ ਅੱਗ ਹੀ ਦਲਿਤਾਂ ਬਾਰੇ ਲੱਗਦੀ ਹੈ ਜਦੋਂ ਚਾਹੇ ਦਲਿਤ ਪੰਚਾਇਤੀ ਜ਼ਮੀਨਾਂ 'ਚ ਆਪਣਾ ਹਿੱਸਾ ਮੰਗ ਲੈਣ ਜਾਂ ਜਿਹੜਾ ਛੋਟਾ ਮੋਟਾ ਵੀ ਕੋਈ ਆਪਣਾ ਰਾਈਟ ਜਦੋਂ ਮਜ਼ਦੂਰ ਤਬਕਾ ਡਿਮਾਂਡ ਕਰਦਾ ਤਾਂ ਇੱਕ ਅੱਗ ਮੱਚਦੀ ਹੈ। ਇੱਕ ਉਹ ਕਹਿੰਦੇ ਆ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਤਾਂ ਫਿਰ ਦਿਮਾਗ 'ਚ ਇਹ ਗੱਲ ਉੱਠਣ ਲੱਗਦੀ ਹੈ, ਜੇ ਇਹਨਾਂ ਇੰਨਾ ਮੰਗਿਆ, ਇਹਨਾਂ ਨੂੰ ਮਿਲ ਗਿਆ, ਫਿਰ ਇਹ ਇੰਨੇ ਵਾਸਤੇ ਵੀ ਬੋਲਣਗੇ। ਕਿਉਂ ਮੁਕੇਸ਼ ਜੀ?
ਬਿਲਕੁਲ। ਅਜੇ ਤਾਂ ਅਸੀਂ ਜਦੋਂ ਤੀਜੇ ਹਿੱਸੇ ਦੀ ਜ਼ਮੀਨ ਦੀ ਗੱਲ ਕੀਤੀ ਸੀ ਤਾਂ ਪਿੰਡਾਂ 'ਚ ਪ੍ਰਚਾਰ ਹੋ ਗਿਆ ਵੀ ਇਹ ਤਾਂ ਜੱਟਾਂ ਦੀਆਂ ਜ਼ਮੀਨਾਂ ਖੋਹਣ ਵਾਲੇ ਪਾਸੇ ਹੋ ਗਏ। ਔਰ ਮੈਂ ਤੁਹਾਨੂੰ ਇੱਕ ਇੱਕ ਗੋਸਲਾ ਪਿੰਡ ਆ ਲੁਧਿਆਣੇ ਜ਼ਿਲ੍ਹੇ ਦਾ, ਉੱਥੇ ਸਮਾਜਿਕ ਬਾਈਕਾਟ ਹੁੰਦਾ। ਇੱਕ ਉਹ ਬੰਦਾ ਜਿਹਦੇ ਕੋਲੇ ਜ਼ਮੀਨ ਦਾ ਖੁੱਡ ਨਹੀਂ, ਫਿਰ ਨੌ ਦਾ ਜੱਟ ਆ, ਉਹ ਰਾਤ ਨੂੰ ਸ਼ਰਾਬ ਪੀ ਕੇ ਵਿਹੜੇ 'ਚ ਗਾਲਾਂ ਕੱਢਦਾ ਕਿ ਤੁਸੀਂ ਸਾਲਿਓ ਸਾਡੀਆਂ ਜ਼ਮੀਨਾਂ ਖੋਹਣ ਆ ਗਏ। ਮਤਲਬ ਇਹ ਗੱਲ ਉਹਦੇ ਦਿਮਾਗ 'ਚ ਆਈ ਕਿੱਥੋਂ, ਜਿਹਦੇ ਕੋਲੇ ਖੁੱਡ ਜ਼ਮੀਨ ਦਾ ਨਹੀਂ ਤੇ ਉਹਨੂੰ ਜ਼ਮੀਨ ਦਾ ਫਿਕਰ ਪੈਦਾ ਹੋ ਰਿਹਾ। ਤਾਂ ਅਸਲ ਦੇ ਵਿੱਚ ਜਿਹੜੇ ਬੰਦੇ ਨੇ ਉਹਨੂੰ ਬੋਤਲ ਚਾੜ ਕੇ ਤੋਰਿਆ, ਅਸਲ ਤਾਂ ਰੌਲਾ ਉਹਦਾ ਸੀ ਜਿਹੜਾ ਪੰਜਾਹ ਸੱਠ ਕਿੱਲੇ ਦਾ ਮਾਲਕ ਸੀ, ਉਹਨੂੰ ਫਿਕਰ ਸੀ। ਪਰ ਉਹ ਆਪ ਸਿੱਧਾ ਮੈਦਾਨ 'ਚ ਨਹੀਂ ਆਉਂਦੇ, ਉਹ ਜਿਹੜੇ ਆ ਬੇਜ਼ਮੀਨੇ ਜਾਂ ਛੋਟੇ ਕਿਸਾਨ ਨੇ। ਅਸਲ 'ਚ ਇਹ ਵੀ ਇੱਕ ਪਹਿਚਾਣ ਦਾ ਮਸਲਾ, ਜਿਵੇਂ ਗਾਣਿਆਂ 'ਚ ਦਿਖਾਉਂਦੇ ਨੇ ਵੀ ਜੱਟ ਦੇ ਥੱਲੇ ਘੋੜੀ, ਜੱਟ ਦੇ ਥੱਲੇ ਜੀਪ, ਮੋਢੇ 'ਚ ਰਫਲ, ਚਿੱਟਾ ਕੁੜਤਾ ਪਜਾਮਾ। ਹੁਣ ਜਿਹੜਾ ਦੋ ਢਾਈ ਕਿੱਲੇ ਵਾਲਾ ਉਹ ਵਿਚਾਰਾ ਨਾ ਤਾਂ ਚਿੱਟਾ ਕੁੜਤਾ ਪਜਾਮਾ ਪਾ ਸਕਦਾ, ਉਹਦੀ ਹਾਲਤ ਤਾਂ ਮਜ਼ਦੂਰਾਂ ਵਾਲੀ ਆ, ਫਿਰ ਉਹਨੂੰ ਕਦੋਂ ਦਿਖਾਉਣ ਦਾ ਮੌਕਾ ਮਿਲਦਾ ਵੀ ਮੈਂ ਜੱਟ ਆ? ਫਿਰ ਉਦੋਂ ਜਦੋਂ ਐਵੇਂ ਦਾ ਮਾਹੌਲ ਬਣਦਾ ਤਾਂ ਉਦੋਂ ਉਹਦਾ ਅੰਦਰਲਾ ਜਿਹੜਾ ਉਹ ਜਾਗਦਾ, ਉਹ ਜਾਤ ਵਾਲਾ ਹਿੱਸਾ ਜਾਗਦਾ ਤੇ ਉਹ ਆ ਕੇ ਫਿਰ ਪਿੰਡ ਦੇ ਵਿੱਚੋਂ ਖੌਰੂ ਪਾਉਂਦਾ। ਉਹ ਸਾਰਿਆਂ ਨੂੰ ਮੂਹਰੇ ਲਾਣੇਦਾਰ ਬਣਿਆ ਹੁੰਦਾ। ਅਸਲ ਦੇ ਵਿੱਚ ਉਹਨੂੰ ਵੀ ਨਹੀਂ ਪਤਾ ਹੁੰਦਾ ਵੀ ਉਹਨੂੰ ਵੀ ਵਰਤਿਆ ਜਾ ਰਿਹਾ ਤਕੜਿਆਂ ਵੱਲੋਂ। ਇਸ ਕਰਕੇ ਜਿਵੇਂ ਕਹਿੰਦੇ ਨੇ ਨਾ ਵੀ ਜਦੋਂ ਕਿਤੇ ਦੰਗਿਆਂ ਦਾ ਮਾਹੌਲ ਹੋਵੇ ਤਾਂ ਬੰਦੇ ਦਾ ਅੰਦਰਲਾ ਜਾਨਵਰ ਆ ਜਿਹੜਾ ਉਹ ਬਾਹਰ ਆਉਂਦਾ, ਸੇਮ ਉਹੀ ਪੋਜੀਸ਼ਨ ਹੁੰਦੀ ਆ। ਇਹੀ ਪੋਜੀਸ਼ਨ ਅਸੀਂ ਝਲੂਰ 'ਚ ਦੇਖੀ ਆ, ਇਹੀ ਪੋਜੀਸ਼ਨ ਅਸੀਂ ਬਲਦ ਕਲਾਂ 'ਚ ਦੇਖੀ ਆ, ਉਹਨਾਂ ਦਰਜਨਾਂ ਪਿੰਡਾਂ 'ਚ ਦੇਖੀ ਆ।
ਇਹੀ ਪੋਜੀਸ਼ਨ ਚੰਦਭਾਨ 'ਚ ਦੇਖੀ।
ਇਹੀ ਪੋਜੀਸ਼ਨ ਚੰਦਭਾਨ ਦੀ ਆ ਵੀ ਜਦੋਂ ਸਾਡੇ ਐਸਸੀ ਸਰਪੰਚ ਨੇ ਆਪਦੀ ਮਰਜ਼ੀ ਕਰਨ ਦੀ ਕੋਸ਼ਿਸ਼ ਕੀਤੀ, ਆਪਦੇ ਹੱਕ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਇਹ ਸਬਕ ਸਿਖਾਉਣ ਵਾਸਤੇ ਸਾਰਾ ਲਾਮ ਲਸ਼ਕਰ ਆਇਆ। ਇਹਨਾਂ ਦੀ ਪੁਲਿਸ ਵੀ ਆਈ, ਇਹਨਾਂ ਦਾ ਸਿਵਲ ਪ੍ਰਸ਼ਾਸਨ ਵੀ ਆਇਆ, ਇਹਨਾਂ ਦਾ ਐਮਐਲਏ ਤੇ ਉਹ ਘੜੰਮ ਚੌਧਰੀ, ਉਹ ਸ਼ਰੇਆਮ ਜਿਹੜਾ ਉਹ ਬੰਦੂਕਾਂ ਲੈ ਕੇ ਮੈਦਾਨ 'ਚ ਆਏ ਵੀ ਇਹਨਾਂ ਨੂੰ ਸਬਕ ਸਿਖਾਓ, ਅੱਗੇ ਤੋਂ ਦੁਬਾਰਾ ਐਵੇਂ ਦੀ ਕੋਸ਼ਿਸ਼ ਨਾ ਕਰਨ।
ਇਹਦਾ ਮੀਨਿੰਗ ਸਿੱਧਾ ਇਹੀ ਆ ਵੀ ਉਹ ਸਾਨੂੰ ਸਬਕ ਸਿਖਾਉਣ ਵਾਸਤੇ ਇੰਨਾ ਜ਼ਬਰ ਕੀਤਾ, ਨਹੀਂ ਮਸਲਾ ਹੋਰ ਢੰਗ ਨਾਲ ਵੀ ਹੱਲ ਹੋ ਸਕਦਾ ਸੀ। ਪਰ ਉਹ ਕਹਿੰਦੇ ਗੱਲ ਸਹੇ ਦੀ ਨਹੀਂ ਪਹੇ ਦੀ ਆ, ਵੀ ਗੱਲ ਕਿਤੇ ਅੱਜ ਚੰਦ ਭਾਨ ਵਾਲਾ ਸਰਪੰਚ ਮਰਜ਼ੀ ਕਰਦਾ, ਕੱਲ੍ਹ ਨੂੰ ਹੋਰ ਕਰੂਗਾ। ਇਹ ਤਾਂ ਸਾਡੇ ਜਿਹੜੇ ਜਿੱਤੇ ਹੋਏ ਮੰਤਰੀ ਨੇ, ਮੈਂ ਤੁਹਾਨੂੰ ਗੁੱਜਰਾਂ ਦੇ ਵਿੱਚ ਇੱਕ ਸ਼ਰਾਬ ਕਾਂਡ ਹੁੰਦਾ, ਸ਼ਰਾਬ ਜ਼ਹਿਰੀਲੀ ਸ਼ਰਾਬ ਨਾਲ ਬੰਦੇ ਮਰ ਜਾਂਦੇ ਨੇ। ਅਸੀਂ ਵਿੱਤ ਮੰਤਰੀ ਨਾਲ ਬੈਠਦੇ ਆ ਕਿ ਤੁਸੀਂ ਪਰਿਵਾਰਾਂ ਨੂੰ ਮੁਆਵਜ਼ਾ ਦਿਓ, ਤਾਂ ਵਿੱਤ ਮੰਤਰੀ ਇਹ ਕਹਿੰਦਾ ਕਿ ਮੇਰੇ ਪੱਲੇ ਕੁਝ ਨਹੀਂ ਹੈ, ਮੈਂ ਤਾਂ ਨੌ ਦਾ ਵਿੱਤ ਮੰਤਰੀ ਆ, ਮੈਂ ਤਾਂ ਰੁਪਈਆ ਦੇਣ ਦੀ ਜਿਹੜਾ ਕਪੈਸਿਟੀ 'ਚ ਨਹੀਂ। ਅਸੀਂ ਕਿਹਾ ਜਿਹੜਾ ਕਿਸਾਨੀ ਤਰਜ਼ ਤੇ ਪੰਜ ਲੱਖ ਦਾ ਮੁਆਵਜ਼ਾ ਕਿਸਾਨਾਂ ਨੂੰ ਚੈੱਕ ਬਣਦਾ, ਤੁਸੀਂ ਮਜ਼ਦੂਰਾਂ ਨੂੰ ਉਹਦੇ ਚੋਂ ਦੇ ਦਿਓ। ਉਹ ਕਹਿੰਦਾ ਮੇਰੀ ਇਹ ਹਾਲਤ ਨਹੀਂ ਹੈ। ਮਤਲਬ ਇਹਨਾਂ ਦੀਆਂ ਪਾਰਟੀਆਂ 'ਚ ਚਾਹੇ ਇਹ ਵਿੱਤ ਮੰਤਰੀ ਬਣ ਜਾਣ, ਚਾਹੇ ਕੋਈ ਹੋਰ ਮੰਤਰੀ ਬਣ ਜਾਣ, ਇਹਨਾਂ ਦੀ ਹਾਲਤ ਉੱਥੇ ਵੀ ਸੀਰੀਆਂ ਵਾਲੀ ਆ। ਅਸੀਂ ਕਹਿੰਦੇ ਆ ਇਹ ਬਣਾ ਕੇ ਇਕੱਲਾ ਕੁਝ ਨਹੀਂ ਹੋਣਾ, ਸਾਡੇ ਸਮਾਜ ਨੂੰ ਸੰਗਠਿਤ ਹੋਣਾ ਪੈਣਾ, ਆਪਦੀ ਤਾਕਤ ਬਣਾਉਣੀ ਪੈਣੀ ਆ, ਜਿਹੜੀ ਤਾਕਤ ਦੇ ਸਿਰ ਤੇ ਇਹੋ ਜਿਹੇ ਭਗਵੰਤ ਮਾਨ ਵਰਗਿਆਂ ਦਾ ਕੀਲਾ ਕੱਢਿਆ ਜਾ ਸਕਦਾ ਤੇ ਇਹੋ ਜਿਹੇ ਹੋਰ ਮੰਤਰੀਆਂ ਦਾ ਕੀਲਾ ਕੱਢਿਆ ਜਾ ਸਕਦਾ। ਔਰ ਜਿਹੜੇ ਜਿਹੜੇ ਇਸ ਜ਼ਮੀਨ ਦੇ ਜ਼ੋਰ ਦੇ ਉੱਤੇ ਲੋਕਾਂ ਦੇ ਜ਼ਬਰ ਕਰਦੇ ਨੇ, ਜਿੱਦੇ ਇਹਨਾਂ ਦੀਆਂ ਜ਼ਮੀਨਾਂ ਨੂੰ ਵਾਢਾ ਲੱਗਿਆ, ਅਸਲ ਦੇ ਵਿੱਚ ਟਿਕਾਣੇ ਉਦੋਂ ਆਉਣੀ ਆ ਔਰ ਉਹਦੇ ਲਈ ਮਾਹੌਲ ਤਿਆਰ ਹੋ ਰਿਹਾ, ਲੋਕਾਂ ਦੇ ਵਿੱਚ ਬੇਚੈਨੀ ਆ ਔਰ ਲੋਕ ਆਪਣੇ ਹਿੱਸੇ ਦੀ ਜ਼ਮੀਨ ਤੇ ਦਾਅਵੇ ਵਾਸਤੇ ਇਹ ਚਰਚਾ ਛੇੜੀ ਬੈਠੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਜ਼ਮੀਨਾਂ ਨੂੰ ਵਾਢਾ ਲੱਗਣਾ, ਉਹਦੇ ਲਈ ਫਿਰ ਚਾਹੇ ਪੁਲਿਸ ਹੋਵੇ ਚਾਹੇ ਫੌਜ ਹੋਵੇ, ਲੋਕ ਟੱਕਰਨਗੇ। ਇਹ ਪਹਿਲਾਂ ਵੀ ਟੱਕਰਦੇ ਆਏ ਨੇ ਤੇ ਹੁਣ ਵੀ ਟੱਕਰਨਗੇ। ਜਿਹੜੇ ਇਹ ਕਹਿੰਦੇ ਨੇ ਕਿ ਐਵੇਂ ਕਿਵੇਂ ਹੋ ਜੂ, ਤਾਂ ਪੈਪਸੂ ਦੀ ਮੁਜ਼ਾਹਰਾ ਮੂਵਮੈਂਟ ਯਾਦ ਕਰ ਲੈਣ, ਉਹ ਬੰਦਾ ਸਿੰਘ ਬਹਾਦਰ ਦੀ ਉਹ ਜ਼ਮੀਨੀ ਘੋਲ ਨੂੰ ਯਾਦ ਕਰ ਲੈਣ। ਇਹ ਪਹਿਲੀ ਵਾਰ ਨਹੀਂ ਹੋਣਾ। ਜਿਵੇਂ ਕਹਿੰਦੇ ਨੇ ਵੀ ਇਤਿਹਾਸ ਆਪਦੇ ਆਪ ਨੂੰ ਦੁਹਰਾਉਂਦਾ, ਤੇ ਹੁਣ ਇਤਿਹਾਸ ਫੇਰ ਇੱਕ ਵਾਰ ਆਪਦੇ ਆਪ ਨੂੰ ਦੁਹਰਾਉਣ ਦੇ ਰਾਹ ਪਿਆ। ਔਰ ਇਹ ਚੰਦ ਭਾਨ ਦੀ ਘਟਨਾ ਇਹਨੇ ਉਹਨਾਂ ਲੋਕਾਂ 'ਚ ਜਾਗਰੂਕਤਾ ਹੀ ਪੈਦਾ ਕਰਨੀ ਆ ਵੀ ਐ ਇਕੱਲੇ ਇਕੱਲੇ ਹੋ ਕੇ ਗੱਲ ਨਹੀਂ ਬਣਨੀ, ਸਾਨੂੰ ਇਕੱਠੇ ਹੋਣਾ ਪੈਣਾ, ਉਹ ਤੋਂ ਬਿਨਾਂ ਕੋਈ ਦੂਜਾ ਰਾਹ ਨਹੀਂ ਹੈ।
ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਇਸ ਤੋਂ ਬਿਨਾ ਕੋਈ ਦੂਜਾ ਰਾਹ ਨਹੀਂ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਮੇਰੇ ਨਾਲ ਸੀ ਮੁਕੇਸ਼ ਮਲੌਦ ਜੀ, ਬਹੁਤ ਮਿਹਰਬਾਨੀ।